ਸਮਰੱਥ ਗੁਰੂ ਸਿਰ ਹੱਥ ਧਰਿਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਇਹ ਜਿਸ ਅਸਥਾਨ ਤੇ ਆਪ ਜੀ ਇੱਥੇ ਬਿਰਾਜਮਾਨ ਹੋ ਖੜੇ ਹੋ, ਇਹ ਅਸਥਾਨ ਦਾ ਨਾਮ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਅੰਗੀਠਾ ਸਾਹਿਬ ਹੈ। ਇਹ ਅਸਥਾਨ ਸ਼੍ਰੀ ਖਡੂਰ ਸਾਹਿਬ ਦੇ ਵਿੱਚ ਸਥਿਤ ਹੈ ਤੇ ਇਹ ਅਸਥਾਨ ਦੇ ਉੱਪਰ ਹੀ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਕਰਤਾਰਪੁਰ ਸਾਹਿਬ ਤੋਂ ਉਪਰੰਤ ਇੱਥੇ ਆ ਕੇ ਉਹਨਾਂ ਨੇ ਗੁਰਮੁਖੀ ਲਿਪੀ ਦਾ ਜੋ ਹੋਕਾ ਸੀ, ਪੰਜਾਬੀ ਭਾਸ਼ਾ ਦਾ ਹੋਕਾ ਸੀ, ਇੱਕ ਸੰਗਤ ਦੇ ਵਿੱਚ ਦਿੱਤਾ। ਤੇ ਨਾਲ ਹੀ ਇਸ ਪਾਵਨ ਸਥਾਨ ਦੇ ਉੱਪਰ ਤੀਸਰੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀਆਂ ਨੇ ਵੀ ਬਿਆਸ ਦਰਿਆ ਤੋਂ ਗਾਗਰ ਲਿਆ ਕੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ ਅੰਮ੍ਰਿਤ ਵੇਲੇ ਇੱਥੇ ਇਸ਼ਨਾਨ ਕਰਾਉਣ ਦੀ ਸੇਵਾ ਵੀ ਇੱਥੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਕਰਵਾਈ। ਤੇ ਸੱਚੇ ਪਾਤਸ਼ਾਹ ਮਹਾਰਾਜ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜਿੱਥੇ ਇੱਥੇ ਉਹਨਾਂ ਨੇ ਗੁਰਮੁਖੀ ਲਿਪੀ ਦੀ ਆਰੰਭਤਾ ਕੀਤੀ, ਨਾਲ ਨਾਲ ਹੀ ਉਹਨਾਂ ਨੇ ਇੱਥੇ ਮੱਲ ਅਖਾੜਿਆਂ ਦੀ ਵੀ ਆਰੰਭਤਾ ਵੀ ਇੱਥੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਕੀਤੀ। ਤੇ ਹੁਮਾਯੂ ਬਾਦਸ਼ਾਹ ਸ਼ੇਰ ਸ਼ਾਹ ਸੂਰੀ ਤੋਂ ਜੰਗ ਹਾਰਨ ਉਪਰੰਤ ਉਹ ਵੀ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਦਰਸ਼ਨ ਦਿਦਾਰੇ ਕਰਨ ਦੇ ਲਈ ਇਹਨਾਂ ਸਥਾਨਾਂ ਦੇ ਉੱਪਰ ਹੀ ਆਇਆ।
ਨਿਸਬਾਸੁਰ ਏਕ ਸਮਾਨ ਧਿਆਨ।
ਤੇ ਨਾਲ ਹੀ ਇਸ ਸਥਾਨ ਦੇ ਗੁਰਦੁਆਰਾ ਮੱਲ ਅਖਾੜਾ ਸਾਹਿਬ ਹੈ, ਜਿੱਥੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਗੁਰਮੁਖੀ ਲਿਪੀ ਦੇ ਨਾਲ ਗੁਰਮੁਖੀ ਲਿਪੀ ਦੇ ਨਾਲ ਨਾਲ ਮੱਲ ਅਖਾੜਿਆਂ ਦੀ ਸ਼ੁਰੂਆਤ ਵੀ ਕੀਤੀ। ਤੇ ਉੱਥੇ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਜਦੋਂ ਕਿ ਇਹ ਲੋਕ ਸਿੱਖੀ ਤੋਂ ਈਰਖਾ ਖਾਣ ਲੱਗੇ ਸਨ, ਸਿੱਧੀ ਟੱਕਰ ਵਾਸਤੇ ਇੱਕ ਉੱਥੇ ਸੱਚੇ ਪਾਤਸ਼ਾਹ ਮਹਾਰਾਜ, ਜਿਵੇਂ ਆਪਾਂ ਕਹਿ ਦਈਏ ਵੀ ਕੁਸ਼ਤੀਆਂ ਦੀ ਟ੍ਰੇਨਿੰਗ ਵੀ ਉੱਥੇ ਦਿੱਤੀ ਜਾਂਦੀ ਸੀ, ਕੁਸ਼ਤੀਆਂ ਦੇ ਮੁਕਾਬਲੇ ਉੱਥੇ ਕਰਵਾਏ ਜਾਂਦੇ ਸੀ। ਤੇ ਜਦ ਸ਼ੇਰ ਸ਼ਾਹ ਸੂਰੀ ਤੋਂ ਜੰਗ ਹਾਰਨ ਉਪਰੰਤ ਹੁਮਾਯੂ ਬਾਦਸ਼ਾਹ ਪਾਤਸ਼ਾਹ ਜੀਆਂ ਦੇ ਦਰਸ਼ਨ ਦੀਦਾਰ ਕਰਨ ਦੇ ਲਈ ਆਇਆ, ਤਾਂ ਉਸ ਵੇਲੇ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉਸ ਸਮੇਂ ਉੱਥੇ ਕੁਸ਼ਤੀਆਂ ਦੇਖ ਰਹੇ ਸਨ। ਤਾਂ ਜਦ ਹੁਮਾਯੂ ਬਾਦਸ਼ਾਹ ਆਇਆ ਤਾਂ ਮਹਾਰਾਜ ਜੀਆਂ ਨੇ ਹੁਮਾਯੂ ਦੇ ਵੱਲ ਕੋਈ ਵਿਸ਼ੇਸ਼ ਤੌਰ ਤੇ ਕੋਈ ਉਹਨਾਂ ਨੇ ਧਿਆਨ ਨਹੀਂ ਦਿੱਤਾ। ਤਾਂ ਇਸ ਗੱਲ ਨੂੰ ਆਪਣੀ ਇੱਕ ਤੋਹੀਨ ਸਮਝਦਾ ਹੋਇਆ, ਬੇਇੱਜ਼ਤੀ ਸਮਝਦਾ ਹੋਇਆ ਹੁਮਾਯੂ ਬਾਦਸ਼ਾਹ ਉਹ ਉਸ ਸਮੇਂ ਜੋ ਕਿ ਤਲਵਾਰ ਕੱਢ ਕੇ ਗੁਰੂ ਸਾਹਿਬ ਵੱਲ ਆਉਣ ਲੱਗਾ, ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਨੇ ਉਸ ਵੱਲ ਦੇਖ ਕੇ ਕਿਹਾ ਕਿ ਇਹ ਤਲਵਾਰ ਤੇਰੀ ਸ਼ੇਰ ਸ਼ਾਹ ਸੂਰੀ ਦੇ ਨਾਲ ਜੰਗ ਲੜਨ ਉਪਰੰਤ ਜੰਗ ਲੜਨ ਵੇਲੇ ਕਿੱਥੇ ਗਈ ਸੀ? ਤਾਂ ਇਹ ਗੱਲ ਤੋਂ ਹੁਮਾਯੂ ਬਾਦਸ਼ਾਹ ਬੜਾ ਸ਼ਰਮਿੰਦਾ ਹੋਇਆ। ਤੇ ਸੱਚੇ ਪਾਤਸ਼ਾਹ ਮਹਾਰਾਜ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀਆਂ ਨੂੰ ਗੁਰਤਾ ਗੱਦੀ ਦੀ ਬਖਸ਼ਿਸ਼ ਵੀ ਇਹਨਾਂ ਸਥਾਨਾਂ ਦੇ ਉੱਪਰ ਹੀ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਕੀਤੀ। ਤਾਂ ਉਸ ਉਪਰੰਤ ਜੋ ਇਸ ਸਥਾਨ ਤੇ ਗੁਰਦੁਆਰਾ ਥੜਾ ਸਾਹਿਬ ਹੈ, ਜਿੱਥੇ ਗਰੀਬ ਨਵਾਜ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਸੇਵਾ ਕਰਨ ਉਪਰੰਤ ਜੋ ਵਿਹਲ ਦਾ ਸਮਾਂ ਮਿਲਦਾ ਸੀ, ਉੱਥੇ ਰਹਿ ਕੇ ਉਹ ਵਿਸ਼ਰਾਮ ਵੀ ਕਰਿਆ ਕਰਦੇ ਸੀ। ਤੇ ਇੱਥੇ ਹੀ ਜੋ ਖੱਡੇ ਜਲਾਹੇ ਦੀ ਖੱਡੀ ਸੀ, ਉਸ ਦੇ ਨਾਲ ਟੱਕ ਆਪਣਾ ਠੇਡਾ ਖਾਂਡ ਦੇ ਨਾਲ ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਇੱਥੇ ਜੋ ਡਿੱਗੇ ਸਨ, ਤੇ ਉਹ ਕਰੀਰ ਦਾ ਦਰਖਤ ਵੀ ਅੰਦਰ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਹਜ਼ੂਰ ਸੰਗਤਾਂ ਦੇ ਸਨਮੁਖ ਦਰਸ਼ਨ ਦਿਦਾਰੇ ਕਰਨ ਦੀ ਰੱਖਿਆ, ਤੇ ਸੰਗਤਾਂ ਉਸ ਕਰੀਰ ਦੇ ਦਰਖਤ ਦੇ ਦਰਸ਼ਨ ਦਿਦਾਰੇ ਕਰਦੀਆਂ ਹਨ। ਤੇ ਅੰਤਲਾ ਸਮਾਂ ਧੰਨ ਸ਼੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਮਹਾਰਾਜ ਜੀਆਂ ਨੇ ਆਪਣਾ ਅੰਤਲਾ ਸਮਾਂ ਵੀ ਇਹਨਾਂ ਸਥਾਨਾਂ ਦੇ ਉੱਪਰ ਹੀ ਗੁਜ਼ਾਰਿਆ।
ਦਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ।
ਵਾਹਿਗੁਰੂ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।